ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਗੁਰੂ ਨਗਰੀ ਅੰਮ੍ਰਿਤਸਰ ਵਿੱਚ ਵਾਤਾਵਰਨ ਨੂੰ ਸਾਫ਼ ਸੁਥਰਾ ਬਣਾਉਣ ਦੇ ਟੀਚੇ ਨੂੰ ਪੂਰਾ ਕਰਨ ਦੇ ਲਈ ਐਸਐਸਪੀ ਵਿਜੀਲੈਂਸ ਬਿਊਰੋ ਅੰਮ੍ਰਿਤਸਰ ਲਖਬੀਰ ਸਿੰਘ ਦੀ ਅਗਵਾਈ ਵਿੱਚ ਫਰੈਂਡਸ ਕਲੱਬ ਅਤੇ ਪੀਐਫਐਚਆਰ ਚੀਫ ਡਾਕਟਰ ਚਰਨਜੀਤ ਸਿੰਘ ਚੇਤਨਪੁਰਾ ਤੇ ਪੰਜਾਬ ਪ੍ਰਧਾਨ ਗਿੰਨੀ ਭਾਟੀਆ ਦੇ ਸਹਿਯੋਗ ਨਾਲ ਏਸੀਪੀ ਸੁਰਿੰਦਰ ਸਿੰਘ ਦੀ ਦੇਖਰੇਖ ਵਿੱਚ ਦਫ਼ਤਰ ਵਿੱਚ ਵੱਖ-ਵੱਖ ਤਰ੍ਹਾਂ ਦੇ ਬੂਟੇ ਲਗਾਏ ਗਏ। ਐਸਐਸਪੀ ਲਖਬੀਰ ਸਿੰਘ ਨੇ ਫਰੈਂਡਸ ਕਲੱਬ ਅਤੇ ਪੀਐਫਐਚਆਰ ਦੀ ਪੂਰੀ ਟੀਮ ਦੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ ਅਤੇ ਕਿਹਾ ਕਿ ਹਰੇਕ ਵਿਅਕਤੀ ਨੂੰ ਇੱਕ ਬੂਟਾ ਜ਼ਰੂਰ ਲਗਾਉਣਾ ਚਾਹੀਦਾ ਹੈ, ਤਾਂ ਜੋ ਆਉਣ ਵਾਲੀ ਪੀੜ੍ਹੀ ਲਈ ਵੀ ਜੀਵਨ ਸੁਰੱਖਿਅਤ ਹੋ ਸਕੇ। ਡਾਕਟਰ ਚਰਨਜੀਤ ਸਿੰਘ ਚੇਤਨਪੁਰਾ ਤੇ ਗਿੰਨੀ ਭਾਟੀਆ ਨੇ ਐਸਐਸਪੀ ਵਿਜੀਲੈਂਸ ਬਿਊਰੋ ਲਖਬੀਰ ਸਿੰਘ ਤੇ ਏਸੀਪੀ ਸੁਰਿੰਦਰ ਸਿੰਘ ਨੂੰ ਬੂਟਾ ਦੇ ਕੇ ਸਨਮਾਨਿਤ ਕੀਤਾ। ਇਸ ਮੌਕੇ ਪੀਐਫਐਚਆਰ ਹੋਟਲ ਐਸੋਸੀਏਸ਼ਨ ਤੋਂ ਹਰਿੰਦਰ ਸਿੰਘ, ਜਨਰਲ ਸੈਕਟਰੀ ਦੀਪਕ ਚੱਢਾ, ਪੰਜਾਬ ਉਪ ਪ੍ਰਧਾਨ ਪਵਨ ਭਾਟੀਆ, ਐਡਵਾਈਜ਼ਰ ਰਾਕੇਸ਼ ਕੁਮਾਰ ਵੀ ਮੌਜੂਦ ਸਨ।
ਅੱਜ ਮਾਨਯੋਗ ਸਰਦਾਰ ਲਖਬੀਰ ਸਿੰਘ PPS SSP vigilance bureau range Amritsar, ਉਹਨਾਂ ਦੀ ਰਹਿਨੁਮਾਈ ਹੇਠ ਗਿੰਨੀ ਭਾਟੀਆ ਜੀ ਔਰ ਚੀਫ ਸਾਹਿਬ ਸਾਡੇ ਹਿਊਮਨ ਰਾਈਟਸ ਦੇ, ਇਹਨਾਂ ਨੇ ਜਿਹੜੀ ਸੰਸਥਾ ਆ ਉਹਦੇ ਵੱਲੋਂ ਸਾਰਾ ਸਹਿਯੋਗ ਕਰਕੇ ਸਾਡੇ ਨਾਲ ਤੇ ਇਹਨਾਂ ਨੇ ਅੱਜ ਇੱਥੇ ਬੂਟੇ ਲਗਾਏ ਨੇ, ਕਿਉਂਕਿ ਹੁਣ ਸਾਉਣ ਦਾ ਅਤੇ ਭਾਦੋਂ ਦਾ ਮਹੀਨਾ ਚੱਲ ਰਿਹਾ ਤੇ ਕਿਉਂਕਿ ਬੂਟਿਆਂ ਦੀ ਲੋੜ ਵੀ ਬਹੁਤ ਜ਼ਿਆਦਾ ਹੈ, ਉਹਦੇ ਕਰਕੇ ਅੱਜ ਇਹਨਾਂ ਨੇ ਸਾਡੇ ਨਾਲ ਸਹਿਯੋਗ ਕਰਕੇ ਤੇ ਇੱਥੇ ਬੂਟੇ ਲਵਾਏ ਨੇ, ਜਿਨ੍ਹਾਂ ਨੂੰ ਅਸੀਂ ਹੁਣ ਅਗਾਂਹ ਫਰਦਰ ਕੇਅਰ ਕਰਕੇ ਤੇ ਇਹਨਾਂ ਨੂੰ ਵਧਾਵਾਂਗੇ।
ਉਹਨਾਂ ਵੱਲੋਂ ਹਮੇਸ਼ਾ ਸਾਡਾ ਤਤਪਰ ਇਹ ਰਹਿੰਦਾ ਹੈ ਕਿ ਜਿਹੋ ਜਿਹੇ ਮੌਸਮ ਨੇ ਉਸ ਹਿਸਾਬ ਨਾਲ ਕੰਮ ਕੀਤੇ ਜਾਣ। ਜਿਹੜੇ ਰੁੱਖ ਨੇ, ਇੱਕ ਰੁੱਖ ਤੇ 100 ਸੁੱਖ, ਬੜਾ ਜ਼ਰੂਰੀ ਹੈ। ਤੁਸੀਂ ਪਿਛਲੇ ਸਮੇਂ 'ਚ ਦੇਖਿਆ ਹੋਵੇਗਾ, ਜਦੋਂ ਲੋਕਾਂ ਨੂੰ ਜ਼ਰੂਰਤ ਸੀ ਆਕਸੀਜਨ ਦੀ, ਉਦੋਂ ਆਕਸੀਜਨ ਨਹੀਂ ਮਿਲਦੀ, ਅਤੇ ਜਿਹੜਾ ਰੁੱਖ ਆ ਸਾਨੂੰ ਫਰੀ ਦੀ ਆਕਸੀਜਨ ਦਿੰਦਾ। ਅਸੀਂ ਅੱਜ ਸਾਡੇ ਐਸਐਸਪੀ ਸਾਹਿਬ ਲਖਬੀਰ ਜੀ ਔਰ ਸਾਡੇ ਏਸੀਪੀ ਸਾਹਿਬ ਸੁਰਿੰਦਰ ਭਾਜੀ ਔਰ ਸਾਰੀ ਸਾਡੀ ਟੀਮ, ਅਸੀਂ ਵਿਚਾਰ ਕੀਤਾ ਸੀ ਕੱਲ੍ਹ ਔਰ ਪਰਸੋਂ ਆ ਕੇ ਨਾਲ ਚੀਫ ਸਾਹਿਬ ਸਾਡੇ, ਅਸੀਂ ਪਹਿਲਾਂ ਏਰੀਆ ਦੇਖਿਆ ਸੀ ਕਿ ਇੱਥੇ ਕਿੰਨੇ ਬੂਟੇ ਲੱਗ ਸਕਦੇ ਔਰ ਕਿਸ ਤਰ੍ਹਾਂ ਦਾ ਕਿਹੋ ਜਿਹੇ ਲੱਗਣੇ ਚਾਹੀਦੇ ਆ। ਸਭ ਤੋਂ ਜ਼ਰੂਰੀ ਹੈ ਕਿ ਜਿਹੜੇ ਬੂਟੇ ਅਸੀਂ ਲਗਾਉਂਦੇ ਹਾਂ ਉਹਦੇ ਆਕਸੀਜਨ ਵੱਧ ਤੋਂ ਵੱਧ ਦੇਣ, ਤਾਂ ਕਿ ਜਿਹੜੀ ਸਾਨੂੰ ਫਰੀ ਦੀ ਆਕਸੀਜਨ ਮਿਲੇ। ਔਰ ਅੱਜ ਮੈਨੂੰ ਬੜੀ ਖੁਸ਼ੀ ਹੈ ਇੱਥੇ ਆ ਕੇ ਅਸੀਂ ਏਰੀਆ ਵਾਈਜ਼ ਸਾਰਾ ਲਗਾਉਣ ਲੱਗੇ ਹਾਂ ਬੂਟੇ।
ਉਹ ਐਸਐਸਪੀ ਸਰਦਾਰ ਲਖਬੀਰ ਸਿੰਘ ਜੀ ਔਰ ਏਸੀਪੀ ਸੁਰਿੰਦਰ ਸਿੰਘ ਜੀ, ਇਹਨਾਂ ਦੀ ਜਿਹੜੀ ਆ ਰੇਖ ਦੇਖ ਵਿੱਚ ਜਿਹੜਾ ਸਾਰਾ ਕੰਮ ਕੀਤਾ ਗਿਆ। ਬੂਟੇ ਜਿਹੜੇ ਲਾਏ ਗਏ ਤੇ ਫਲਦਾਰ, ਫੁੱਲਦਾਰ ਤੇ ਛਾਂਦਾਰ, ਇਹ ਸਾਰੇ ਬੂਟੇ ਲਗਾਏ ਗਏ, ਜਿਹਦੇ 'ਚ ਅੰਬ, ਨਿੰਬੂ, ਕਿੰਨੂ ਤੇ ਨਿੰਮ, ਧਰੇਕ, ਇਸ ਤਰ੍ਹਾਂ ਅਸੀਂ ਬੂਟੇ ਜਿਹੜੇ ਲਗਾਏ ਗਏ ਸਾਡੇ ਸਹਿਯੋਗ ਦੇ ਨਾਲ, ਸਾਰਿਆਂ ਦੇ ਸਹਿਯੋਗ ਦੇ ਨਾਲ। ਸੋ ਅਸੀਂ ਇਸ ਕਰਕੇ ਲਗਾਏ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਜਿਹੜੀ ਆ ਆਕਸੀਜਨ ਦੀ ਕਮੀ ਨਾ ਹੋਵੇ, ਕਿਉਂਕਿ ਅੱਜ ਕੱਲ੍ਹ ਬਹੁਤ ਕਮੀ ਆ ਰਹੀ ਹੈ ਤੇ ਮੌਸਮ ਵੀ ਹੁਣ ਠੀਕ ਹੈ, ਤੇ ਜੇ ਅਸੀਂ ਬੂਟੇ ਲਗਾਵਾਂਗੇ ਤੇ ਇਹਦੀ ਕੇਅਰ ਕਰਾਂਗੇ ਤੇ ਆਉਣ ਵਾਲੇ ਸਮੇਂ 'ਚ ਅਸੀਂ ਆਪਣੇ ਪਰਿਵਾਰ ਨੂੰ, ਆਪਣੇ ਬੱਚਿਆਂ ਨੂੰ ਆਕਸੀਜਨ ਪ੍ਰੋਵਾਈਡ ਕਰਵਾ ਸਕਦੇ।